ਮਿੱਤਰੋ, ਆਪਾਂ ਆ ਗਏ ਤਲਵੰਡੀ ਸਾਬੋ ਗੁਰੂ ਕੀ ਕਾਸ਼ੀ, ਤੇ ਸੰਗਤਾਂ ਵਿਸਾਖੀ ਦੇ ਮੌਕੇ ਤੇ ਪਹੁੰਚਣੀਆਂ ਸਟਾਰਟ ਹੋ ਗਈਆਂ। ਤੇ ਬਾਕੀ ਆਪਾਂ ਅੱਗੇ ਚੱਲ ਕੇ ਦੇਖਦੇ ਹਾਂ, ਹਨਾ। ਤਾਂ ਤੁਸੀਂ ਵੀ ਖਿੱਚ ਲਓ ਤਿਆਰੀ, ਤੇ ਵਿਸਾਖੀ ਦੇ ਮੌਕੇ ਤੇ ਜਮਾਂ ਹੁੰਮ ਹੁਮਾ ਕੇ ਫੁੱਲ ਤਿਆਰੀਆਂ ਨੇ। ਇੱਧਰ ਗੱਲ ਕਰ ਲਈਏ ਮਿੱਤਰੋ, ਚੰਡੋਲਾਂ ਚੰਡੂਲਾਂ ਤਿਆਰੀ 'ਚ ਨੇ ਬਿਲਕੁਲ, ਚੰਡੋਲਾਂ ਲੱਗਣੀਆਂ ਸਟਾਰਟ ਹੋ ਗਈਆਂ। ਆਹ ਦੇਖੋ, ਆਹ ਜਗ੍ਹਾ ਤੇ ਲੱਗਣੀਆਂ ਚੰਡੋਲਾਂ ਮਿੱਤਰੋ।
ਸਰਬ ਸੁਖ ਆਨੰਦ ਸਹਿਜ ਰਸ, ਸਰਬ ਸੁਖ ਆਨੰਦ ਸਹਿਜ ਰਸ, ਸੁਣਤ ਤੁਹਾਰੋ ਨਾਇਓ। ਸੁਣਤ ਤੁਹਾਰੋ ਨਾਇਓ, ਠਾਕੁਰ ਬੇਨਤੀ ਕਰਨ ਜਨ ਆਇਓ, ਠਾਕੁਰ ਬੇਨਤੀ ਕਰਨ ਜਨ ਆਇਓ।
ਵਿਸਾਖੀ ਪੂਰੀ ਜਚਮੀ ਭਰੂ, ਤਿਆਰੀ 'ਚ ਰਹੋ। ਹਾਂ, ਇਹ ਗੱਲ ਹੈਗੀ ਆ, ਬਾਬੇ ਦੀ ਮਿਹਰ ਆ ਜੀ। ਲਓ ਵੀ ਮਿੱਤਰੋ, ਤੁਸੀਂ ਪਹੁੰਚੋ ਜਿਹੜੇ ਵੀਡੀਓ ਦੇਖਦੇ ਹੋ। ਲੈ, ਘੈਂਟ ਜੀਆਂ ਤਿਆਰੀਆਂ ਹੋਣ ਲੱਗ ਗਈਆਂ ਮਿੱਤਰੋ,
ਸਰਬ ਸੁਖ ਆਨੰਦ ਸਹਿਜ ਰਸ, ਸਰਬ ਸੁਖ ਆਨੰਦ ਸਹਿਜ ਰਸ, ਸੁਣਤ ਤੁਹਾਰੋ
ਮੰਨਦੇ ਹੋ? ਲੜੀ ਵੀ ਜਾਂਦੇ ਨੇ ਇੱਧਰ ਉਤਰਦੇ ਹੋਏ। ਲਓ ਮਿੱਤਰੋ, ਅਲੱਗ-ਅਲੱਗ ਤਰ੍ਹਾਂ ਦੀਆਂ ਫੋਟੋਆਂ, ਦੁਕਾਨਾਂ ਪਿੱਛੇ ਵੀ ਆਪਾਂ ਫੋਟੋਆਂ ਵਾਲੀ ਦੁਕਾਨ ਹੁਣ ਦਿਖਾਈ ਹੈ। ਤੇ ਜਿਸ ਤਰ੍ਹਾਂ ਦੀ ਆਏ ਸਾਲ ਹੀ ਹੁੰਦੇ ਨੇ ਤਕਰੀਬਨ ਇਹ ਪ੍ਰਬੰਧ ਤਾਂ।
ਸੁਣਤ ਤੁਹਾਰੋ ਨਾਇਓ, ਠਾਕੁਰ ਬੇਨਤੀ ਕਰਨ ਜਨ ਆਇਓ, ਠਾਕੁਰ ਬੇਨਤੀ ਕਰਨ ਜਨ ਆਇਓ।
ਆ ਉਰੇ ਇੱਕ ਡਿਊਟੀ ਸਾਹਿਬ ਸੀਗੀ, ਉਹ ਚੱਕੀ ਗਈ ਆ। ਆਹ ਦੇਖ ਲੰਗਰ, ਜਿੱਥੇ ਲੰਗਰ ਆ ਗਿਆ। ਬਹੁਤ ਸਾਰੇ ਜਿਹੜੇ ਭੈਣ ਭਰਾ ਆਏ ਹੋਏ ਨੇ ਉਹ ਤਾਂ ਜਾਣਦੇ ਹੋਣੇ ਨਾ। ਆਹ ਉਰੇ ਡਿਊਟੀ ਸੀ ਯਾਰ ਇੱਕ ਵੱਡੀ ਸਾਰੀ, ਉਹ ਤਾਂ ਮਤਲਬ ਢਾਹ ਦਿੱਤੀ ਗਈ ਹੈ। ਆ ਜੋੜਾ ਘਰ ਆ ਗਿਆ ਨਾ,
ਨੈਣੋ
ਜਿਹੜੀ ਲੰਗਰ ਹਾਲ ਦੇ ਬਿਲਕੁਲ ਸਾਹਮਣੇ ਛਬੀਲ ਆ, ਬਹੁਤ ਸੋਹਣੀ ਛਬੀਲ ਬਣਾਈ ਗਈ ਆ। ਉਹ ਲੰਗਰ ਹਾਲ ਆ, ਲੰਗਰ ਹਾਲ ਦੇ ਬਿਲਕੁਲ ਨਾਲ ਇੱਕ ਵੱਡੀ ਡਿਊਟੀ ਸੀ ਆ ਉਰੇ, ਸ਼ਾਇਦ ਤੁਹਾਡੇ ਧਿਆਨ ਚ ਆ ਗਈ ਉਹ ਗੱਲ।
ਨੈਣੋ
ਕਾਫੀ ਸਾਰੀ ਆਉਣੀ ਸਟਾਰਟ ਹੋ ਗਈ ਤੇ ਤਿਆਰੀਆਂ ਜਿਵੇਂ ਕਹਿੰਦੇ ਜੋਰਾਂ ਸ਼ੋਰਾਂ ਤੇ ਨੇ ਯਾਰ।
ਨੈਣੋ ਸੰਗ ਸੰਤਨ ਕੀ ਸੇਵਾ, ਚਰਨ ਚਰੀ ਕੇ ਸਾਇਓ। ਚਰਨ ਚਰੀ ਕੇ ਸਾਇਓ। ਆਠ ਪਹਿਰ ਦਰਸ਼ਨ ਸੰਤਨ ਕਾ। ਆਠ ਪਹਿਰ ਦਰਸ਼ਨ ਸੰਤਨ ਕਾ, ਸੁਖ ਨਾਨਕ ਏ ਪਾਇਓ। ਸੁਖ ਨਾਨਕ ਏ ਪਾਇਓ। ਠਾਕੁਰ ਬੇਨਤੀ ਕਰਨ ਜਨ ਆਇਓ, ਠਾਕੁਰ ਬੇਨਤੀ ਕਰਨ ਜਨ ਆਇਓ। ਸਰਬ ਸੁਖ ਆਨੰਦ ਸਹਿਜ ਰਸ।
ਸਰਬ ਸੁਖ ਆਨੰਦ ਸਹਿਜ ਰਸ।
ਸਰਬ ਸੁਖ ਆਨੰਦ ਸਹਿਜ ਰਸ। ਸੁਣਤ ਤੁਹਾਰੋ ਨਾਇਓ। ਸੁਣਤ ਤੁਹਾਰੋ ਨਾਇਓ, ਠਾਕੁਰ ਬੇਨਤੀ ਕਰਨ ਜਨ ਆਇਓ, ਠਾਕੁਰ ਬੇਨਤੀ ਕਰਨ ਜਨ ਆਇਓ, ਠਾਕੁਰ ਬੇਨਤੀ ਕਰਨ ਜਨ ਆਨੰਦ ਸਹਿਜ ਰਸ। ਸਰਬ ਸੁਖ
ਆਨੰਦ ਸਹਿਜ ਰਸ।
ਸੁਣਤ ਤੁਹਾਰੋ ਨਾਇਓ। ਸੁਣਤ ਤੁਹਾਰੋ ਨਾਇਓ, ਠਾਕੁਰ ਬੇਨਤੀ ਕਰਨ ਜਨ ਆਇਓ, ਠਾਕੁਰ ਬੇਨਤੀ ਕਰਨ ਜਨ ਆਇਓ।
ਨੈਣੋ ਸੰਗ ਸੰਤਨ ਕੀ ਸੇਵਾ, ਸੇਵਾ। ਨੈਣੋ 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 ਸੰਗ, ਨੈਣੋ ਸੰਗ ਸੰਤਨ ਕੀ ਸੇਵਾ। ਨੈਣੋ ਸੰਗ ਸੰਤਨ ਕੀ ਸੇਵਾ, ਚਰਨ ਚਾਰੀ ਕੇ ਸਾਇਓ। ਚਰਨ ਚਾਰੀ ਕੇ ਸਾਇਓ। ਆਠ ਪਹਿਰ ਦਰਸ਼ਨ ਸੰਤਨ ਕਾ। ਆਠ ਪਹਿਰ ਦਰਸ਼ਨ ਸੰਤਨ ਕਾ, ਸੁਖ ਨਾਨਕ ਏ ਪਾਇਓ। ਸੁਖ ਨਾਨਕ ਏ ਪਾਇਓ।
ਸਰਬ ਸੁਖ ਆਨੰਦ ਸਹਿਜ ਰਸ, ਸਰਬ ਸੁਖ ਆਨੰਦ ਸਹਿਜ ਰਸ।
ਦੇਖਣ ਵਾਲੀ ਆ ਵਿਸਾਖੀ ਤੋਂ ਪਹਿਲਾਂ ਥੋੜ੍ਹਾ ਜਿਹਾ ਦੇਖਣ ਦਾ ਦ੍ਰਿਸ਼ ਇੱਕ ਹੋਰ ਅਲੱਗ ਹੁੰਦਾ ਨਾ।
ਸੁਣਤ ਤੁਹਾਰੋ ਨਾਇਓ,
ਇੱਧਰ ਜਿਹੜੀ ਲਾਇਬ੍ਰੇਰੀ ਬਣਾਈ ਗਈ ਆ ਬਾਈ, ਗੁਰੂ ਗ੍ਰੰਥ ਸਾਹਿਬ ਭਵਨ ਅਤੇ ਲਾਇਬ੍ਰੇਰੀ ਦਾ ਉਦਘਾਟਨ ਕੀਤਾ ਗਿਆ ਸੀ ਕਾਫੀ ਦਿਨ ਪਹਿਲਾਂ। ਬਹੁਤ ਸੋਹਣੀ ਲਾਇਬ੍ਰੇਰੀ ਬਣਾਈ ਹੋਈ ਆ ਬਾਈ।
ਸੁਣਤ ਤੁਹਾਰ।
ਆ ਜਾਓ ਆਪਾਂ।
ਸਰਬ ਸੁਖ ਆਨੰਦ ਸਹਿਜ ਰਸ, ਸਰਬ ਸੁਖ ਆਨੰਦ ਸਹਿਜ ਰਸ।
ਸੁਣਤ ਤੁਹਾਰੋ ਨਾਇਓ।
ਸੁਣਤ ਤੁਹਾਰੋ ਨਾਇਓ, ਠਾਕੁਰ ਬੇਨਤੀ ਕਰਨ ਜਨ ਆਇਓ, ਠਾਕੁਰ ਬੇਨਤੀ ਕਰਨ ਜਨ ਆਇਓ।
ਸਰਬ ਸੂਖ ਆਨੰਦ ਸਹਿਜ ਰਸ, ਸਰਬ ਸੂਖ ਆਨੰਦ ਸਹਿਜ ਰਸ।
ਸੁਣਤ ਤੁਹਾਰੋ।